ਵਿਚਾਰਾ, ਉਹਦੀ ਜਨਾਨੀ ਹਫ਼ਤੇ ਕੁ ਬਾਅਦ ਕਹਿ ਦਿਆ ਕਰੇ ਵੀ ਤੂੰ ਮੇਰੇ ਤੇ ਮਰਦਾ ਨਹੀਂ, ਤੂੰ ਮੇਰੇ ਤੇ ਮਰਦਾ ਨਹੀਂ, ਤੂੰ ਮੇਰੇ ਤੇ ਮਰਦਾ ਨਹੀਂ। ਭੈਣ ਜੀ, ਆਪਾਂ ਕਿਹੜਾ ਟਿਕਦੀਆਂ? ਕੋਈ ਨਹੀਂ ਬਚਿਆ ਇੱਥੇ, ਇਸ ਦਰਦ ਚੋਂ ਕੋਈ ਨਹੀਂ ਬਚਿਆ। ਤੇ ਹੁਣ ਉਹ ਸੂਝਵਾਨ ਬੰਦੇ ਕੋਲੇ ਗਿਆ, ਕਹਿੰਦਾ ਯਾਰ ਵੀ ਮੈਂ ਕੀ ਕਰਾਂ? ਉਹ ਹੁਣ ਉਹਨੇ ਕੰਨ 'ਚ ਪਤਾ ਨਹੀਂ ਕੀ ਸਮਝਾਇਆ, ਕੀ ਮਤਲਬ ਉਹਨੂੰ ਕੋਈ ਸਲੀਕਾ ਦੱਸਿਆ, ਉਹ ਭੱਜ ਕੇ ਸ਼ੇਰ ਬਣ ਗਿਆ ਤੇ ਉੱਠ ਕੇ ਤਾਂ ਪਤਾ ਬਾਜ਼ਾਰ ਗਿਆ। ਡਿਊਟੀ ਤੋਂ ਘੰਟਾ ਪਹਿਲਾਂ ਹੀ ਬਾਜ਼ਾਰ ਗਿਆ, ਚਾਰ ਪੰਜ ਲਿਫਾਫੇ ਖਰੀਦੇ ਤੇ ਜਾਂਦੇ ਜਾਂਦੇ ਨੂੰ ਕਰਮਾਂ ਦੀ ਮਾਰ ਫੇਰ ਉਹੀ ਸਾਢੇ ਛੇ ਸੱਤ ਵੱਜ ਗਏ, ਜਦੋਂ ਜਨਾਨੀ ਤੇ ਰੋਟੀ ਬਣਾਉਣ ਦਾ ਟਾਈਮ ਸੀਗਾ। ਤੇ ਕੀ ਹੋਇਆ, ਉਹਨੇ ਮੋਟਰਸਾਈਕਲ ਤੇ ਹਾਰਨ ਹੂਰਨ ਮਾਰੀ ਨਾ, ਮਟਰ ਕੱਢੀ ਜਾਂਦੀ ਹੈ। ਉਹ ਕਹਿੰਦਾ ਯਾਰ ਮੇਰੀ ਘਰ ਵਾਲੀ ਆ। ਉਹਨੇ ਸਾਰੇ ਲਿਫਾਫੇ ਜੇ ਚੱਕੇ ਤੇ ਮੰਜੇ ਦੇ ਨੇੜੇ ਜਾ ਕੇ ਖੰਗੂਰਾ ਖੰਗਾਰਾ ਜਾ ਮਾਰਿਆ, ਜਿਗਰਾ ਜਾ ਕਰਕੇ। ਐਮਐਲਏ ਸਾਹਿਬ, ਜਦੋਂ ਲੱਤ ਨਾਲ ਲੱਤ ਲਾਈ, ਜਨਾਨੀ ਤੇ ਬੁੜਕ ਕੇ ਵੱਜੀ, ਕਹਿੰਦੀ ਕੀ ਆ ਪੜਾ ਕੇ ਮਾਰਿਆ। ਬੰਦਾ ਤਾਂ ਵਿਚਾਰਾ ਪਸੀਨੋ ਪਸੀਨੇ ਹੀ ਰਾਜੇ ਕਿਲੋਮੀਟਰ ਤੇ ਜਾ ਕੇ ਖੜ ਗਿਆ, ਪਸੀਨਾ ਪੂੰਝਾ, ਧੜਕਣ ਵੱਧ ਗਈ। ਕਹਿੰਦਾ ਯਾਰ ਤੁਸੀਂ ਕਿਸੇ ਲੋਟ ਹੀ ਨਹੀਂ ਮਾਨ।